ਦੋਸਤੋ, ਸ੍ਰੀ ਅਕਾਲ ਤਖਤ ਸਾਹਿਬ ਲਈ ਇੱਕ ਸਿੱਖ ਦੇ ਮਨ ਅੰਦਰ ਕਿੰਨਾ ਸਨਮਾਨ ਹੋਣਾ ਚਾਹੀਦਾ ਹੈ ਜਾਂ ਫਿਰ ਸ੍ਰੀ ਅਕਾਲ ਤਖਤ ਸਾਹਿਬ ਇੱਕ ਸਿੱਖ ਦੇ ਜੀਵਨ ਵਿੱਚ ਕਿੰਨੀ ਮਹੱਤਤਾ ਰੱਖਦਾ ਹੈ, ਇਸ ਗੱਲ ਨੂੰ ਦਰਸਾਉਂਦੀ ਇੱਕ ਘਟਨਾ ਤੁਹਾਡੇ ਨਾਲ ਅੱਜ ਸਾਂਝੀ ਕਰਾਂਗੇ। ਜਦੋਂ ਦੱਖਣ ਦੇ ਇੱਕ ਹਿੰਦੂ ਪਰਿਵਾਰ ਵਿੱਚ ਜਨਮਿਆ ਨੌਜਵਾਨ, ਜੋ ਸਿੱਖ ਇਤਿਹਾਸ ਤੋਂ ਪ੍ਰਭਾਵਿਤ ਹੋ ਕੇ ਸਿੰਘ ਸਜਿਆ ਸੀ ਤੇ ਜਿਸ ਨੇ ਸ੍ਰੀ ਅਕਾਲ ਤਖਤ ਸਾਹਿਬ ਤੇ ਹੋਈ ਇੱਕ ਅਰਦਾਸ ਨੂੰ ਪੂਰਾ ਕਰਨ ਲਈ ਕਿਵੇਂ ਆਪਣੇ ਆਪ ਨੂੰ ਜਿਉਂਦਿਆਂ ਹੀ ਅੱਗ ਦੇ ਹਵਾਲੇ ਕਰ ਦਿੱਤਾ। ਸ਼ਹੀਦ ਭਾਈ ਨੰਦ ਸਿੰਘ, ਜਿਸ ਦੇ ਜੀਵਨ ਬਾਰੇ ਸਾਨੂੰ ਅੱਜ ਕਿਸੇ ਨੂੰ ਵੀ ਨਹੀਂ ਪਤਾ ਤੇ ਨਾ ਹੀ ਸਾਨੂੰ ਕਦੇ ਕਿਸੇ ਨੇ ਦੱਸਿਆ, ਕਿਉਂਕਿ ਜੇਕਰ ਸ਼ਹੀਦ ਭਾਈ ਨੰਦ ਸਿੰਘ ਬਾਰੇ ਸਿੱਖਾਂ ਨੂੰ ਪਤਾ ਲੱਗੇਗਾ ਤਾਂ ਵੱਡੇ ਵੱਡੇ ਧਾਰਮਿਕ ਆਗੂਆਂ, ਅਖੌਤੀ ਪੰਥਕਾਂ ਦੇ ਚਿਹਰੇ ਨੰਗੇ ਹੋ ਜਾਣਗੇ। ਅੱਜ ਦੇ ਐਪੀਸੋਡ ਵਿੱਚ ਆਪਾਂ ਦੱਸਾਂਗੇ ਕਿ ਕੌਣ ਸੀ ਸ਼ਹੀਦ ਭਾਈ ਨੰਦ ਸਿੰਘ, ਕਿਵੇਂ ਅਤੇ ਕਿਉਂ ਉਹਨਾਂ ਨੇ ਸ਼੍ਰੀ ਅਕਾਲ ਤਖਤ ਸਾਹਿਬ ਉੱਪਰ ਹੋਈ ਇੱਕ ਅਰਦਾਸ ਨੂੰ ਪੂਰਾ ਕਰਨ ਲਈ ਆਪਣੇ ਆਪ ਨੂੰ ਹੀ ਜਿੰਦਾ ਅੱਗ ਵਿੱਚ ਸਾੜ ਕੇ ਸ਼ਹੀਦੀ ਪ੍ਰਾਪਤ ਕਰ ਲਈ ਸੀ। ਪਰ ਉਸ ਤੋਂ ਪਹਿਲਾਂ ਤੁਹਾਨੂੰ ਇੱਕ ਬੇਨਤੀ ਹੈ ਕਿ ਵੀਡੀਓ ਨੂੰ ਅਖੀਰ ਤੱਕ ਜ਼ਰੂਰ ਦੇਖਿਓ ਅਤੇ ਅੱਗੇ ਸ਼ੇਅਰ ਜ਼ਰੂਰ ਕਰ ਦਿਓ। ਸੋ ਆਓ ਹੁਣ ਅੱਜ ਦਾ ਐਪੀਸੋਡ ਅੱਗੇ ਸ਼ੁਰੂ ਕਰਦੇ ਹਾਂ। ਦੋਸਤੋ, ਕਹਾਣੀ ਸ਼ੁਰੂ ਹੁੰਦੀ ਹੈ ਉੱਨੀ ਸੌ ਸੰਤਾਲੀ ਵਿੱਚ ਹੋਈ ਪੰਜਾਬ ਦੀ ਵੰਡ ਤੋਂ। ਪੰਜਾਬ ਦੀ ਹੋਈ ਵੰਡ ਨੇ ਸਿੱਖ ਕੌਮ ਦਾ ਲੱਕ ਹੀ ਤੋੜ ਕੇ ਰੱਖ ਦਿੱਤਾ ਸੀ। ਉੱਪਰੋਂ ਚੜ੍ਹਦੇ ਪੰਜਾਬ ਦੇ ਸਿੱਖਾਂ ਨਾਲ ਉਦੋਂ ਬਹੁਤ ਵੱਡਾ ਧੋਖਾ ਹੋ ਗਿਆ ਜਦੋਂ ਭਾਰਤ ਦੇ ਨਹਿਰੂ, ਗਾਂਧੀ ਵਰਗੇ ਲੀਡਰ ਆਪਣੇ ਵਾਅਦਿਆਂ ਤੋਂ ਮੁੱਕਰ ਗਏ ਸਨ, ਜਿਸ ਤੋਂ ਬਾਅਦ ਪੰਜਾਬੀ ਇੱਕ ਵਾਰ ਫਿਰ ਇਕੱਠੇ ਹੋ ਕੇ ਮਾਸਟਰ ਤਾਰਾ ਸਿੰਘ ਅਤੇ ਸੰਤ ਫਤਿਹ ਸਿੰਘ ਦੀ ਅਗਵਾਈ ਵਿੱਚ ਪੰਜਾਬੀ ਸੂਬੇ ਦਾ ਮੋਰਚਾ ਲਾਉਂਦੇ ਹਨ। ਮਾਸਟਰ ਤਾਰਾ ਸਿੰਘ ਅਤੇ ਸੰਤ ਫਤਿਹ ਸਿੰਘ ਨੇ ਕਈ ਵਾਰ ਪੰਜਾਬੀ ਸੂਬੇ ਲਈ ਮਰਨ ਵਰਤ ਰੱਖੇ, ਪਰ ਕੁਝ ਆਪਣੀਆਂ ਕਮਜ਼ੋਰੀਆਂ ਤੇ ਕੁਝ ਵਿਰੋਧੀ ਧਿਰਾਂ ਦੀਆਂ ਚਾਲਾਂ ਵਿੱਚ ਦੁਬਾਰਾ ਫਸ ਕੇ ਇਹੀ ਮਰਨ ਵਰਤ ਛੇਤੀ ਟੁੱਟ ਜਾਂਦੇ ਰਹੇ। ਰੋਜ਼-ਰੋਜ਼ ਇਹ ਡਰਾਮੇ ਵੇਖ ਕੇ ਇਹਨਾਂ ਦੋਹਾਂ ਦੀ ਬਹੁਤ ਵੱਡੀ ਭੰਡੀ ਪੰਜਾਬੀਆਂ ਅਤੇ ਸਿੱਖ ਕੌਮ ਵਿੱਚ ਹੋ ਚੁੱਕੀ ਸੀ। ਇਸੇ ਦੌਰਾਨ ਕਿਵੇਂ ਨਾ ਕਿਵੇਂ ਭਾਰਤ ਸਰਕਾਰ ਆਖਰਕਾਰ ਇੱਕ ਲੰਗੜਾ ਲੂਲਾ ਪੰਜਾਬੀ ਸੂਬਾ ਬਣਾਉਂਦੀ ਹੈ। ਪੰਜਾਬ ਨੂੰ ਹਰ ਪਾਸਿਓਂ ਕਮਜ਼ੋਰ ਕਰਨ ਲਈ ਇਸ ਦੇ ਪਾਣੀ ਭਾਖੜਾ ਡੈਮ ਕੇਂਦਰ ਸਰਕਾਰ ਨੇ ਖੋਹ ਲਏ। ਪੰਜਾਬੀ ਬੋਲਦੇ ਬਹੁਤ ਸਾਰੇ ਇਲਾਕੇ ਹਿਮਾਚਲ ਅਤੇ ਹਰਿਆਣੇ ਨੂੰ ਸੌਂਪ ਦਿੱਤੇ ਗਏ। ਪੰਜਾਬ ਦੇ ਪਿੰਡਾਂ ਨੂੰ ਹੀ ਉਜਾੜ ਕੇ ਬਣੀ ਰਾਜਧਾਨੀ ਚੰਡੀਗੜ੍ਹ ਨੂੰ ਕੇਂਦਰ ਸ਼ਾਸਿਤ ਪ੍ਰਦੇਸ਼ ਘੋਸ਼ਿਤ ਕਰ ਦਿੱਤਾ ਗਿਆ ਤੇ ਪੰਜਾਬ ਅਤੇ ਹਰਿਆਣੇ ਵਿੱਚ ਸਦਾ ਲਈ ਫਸਾਦ ਖੜ੍ਹਾ ਕਰਨ ਲਈ ਚੰਡੀਗੜ੍ਹ ਨੂੰ ਦੋਹਾਂ ਦੀ ਰਾਜਧਾਨੀ ਬਣਾ ਦਿੱਤਾ ਗਿਆ। ਇਹ ਸਭ ਕੁਝ ਹੁੰਦਾ ਵੇਖ ਪੰਜਾਬੀਆਂ ਨੂੰ ਬਹੁਤ ਧੱਕਾ ਲੱਗਾ। ਉਸ ਸਮੇਂ ਸੰਤ ਫਤਿਹ ਸਿੰਘ ਅਕਾਲੀ ਦਲ ਦੇ ਪ੍ਰਧਾਨ ਸਨ, ਜੋ ਇਹ ਸਭ ਕੁਝ ਵੇਖ ਇਸ ਦਾ ਰਾਜਸੀ ਲਾਹਾ ਲੈਣ ਵਾਸਤੇ ਪੰਜ ਦਸੰਬਰ ਉੱਨੀ ਸੌ ਛਿਆਹਠ ਨੂੰ ਐਲਾਨ ਕਰਦੇ ਹਨ ਕਿ ਉਹ ਚੰਡੀਗੜ੍ਹ ਅਤੇ ਪੰਜਾਬ ਦੀਆਂ ਹੋਰ ਮੰਗਾਂ ਵਾਸਤੇ ਸਤਾਰਾਂ ਦਸੰਬਰ ਨੂੰ ਮਰਨ ਵਰਤ ਤੇ ਬੈਠ ਜਾਣਗੇ। ਇਸ ਤੋਂ ਬਾਅਦ ਸੰਤ ਫਤਿਹ ਸਿੰਘ ਨੇ ਹਜ਼ਾਰਾਂ ਸਿੱਖਾਂ ਦੀ ਹਾਜ਼ਰੀ ਵਿੱਚ ਸ੍ਰੀ ਅਕਾਲ ਤਖਤ ਸਾਹਿਬ ਦੇ ਸਨਮੁਖ ਹੋ ਕੇ ਅਰਦਾਸ ਕੀਤੀ ਕਿ ਜੇਕਰ ਸਰਕਾਰ ਨੇ ਸਾਡੀਆਂ ਮੰਗਾਂ ਨਾ ਮੰਨੀਆਂ ਤਾਂ ਉਹ ਅਤੇ ਉਸਦੇ ਸਾਥੀ ਸ੍ਰੀ ਅਕਾਲ ਤਖਤ ਸਾਹਿਬ ਤੇ ਬਣਾਏ ਗਏ ਇਹਨਾਂ ਅਗਨ ਕੁੰਡਾਂ ਵਿੱਚ ਸੜ ਕੇ ਮਰ ਜਾਣਗੇ।
ਸੰਤ ਫਤਿਹ ਸਿੰਘ ਦੇ ਨਾਲ ਉਸ ਵਕਤ ਚੰਨਣ ਸਿੰਘ ਉਮਰਾ ਨੰਗਲ, ਮੱਲ ਸਿੰਘ ਚੜਿੱਕ, ਹਜ਼ਾਰਾ ਸਿੰਘ, ਦਲੀਪ ਸਿੰਘ ਤਲਵੰਡੀ ਵਰਗੇ ਹੋਰ ਵੀ ਕਈ ਆਗੂ ਸਨ, ਜਿਨ੍ਹਾਂ ਨੇ ਅਗਨਕੁੰਡ ਵਿੱਚ ਸੜ ਕੇ ਮਰਨਾ ਸੀ। ਸ੍ਰੀ ਅਕਾਲ ਤਖਤ ਸਾਹਿਬ ਵਿੱਚ ਅਗਨਕੁੰਡ ਵੀ ਬਣਾ ਦਿੱਤੇ ਗਏ ਸਨ, ਪਰ ਸੰਤ ਫਤਿਹ ਸਿੰਘ ਮੌਤ ਤੋਂ ਡਰਦਾ ਕੇਂਦਰੀ ਨੁਮਾਇੰਦੇ ਹੁਕਮ ਸਿੰਘ ਦੇ ਗੱਲੀਂ ਬਾਤੀਂ ਮਿਲੇ ਭਰੋਸੇ ਤੇ ਮਰਨ ਵਰਤ ਤੋੜ ਦਿੰਦਾ ਹੈ ਤੇ ਆਪਣਾ ਅੱਗ ਵਿੱਚ ਸੜਨਾ ਕੈਂਸਲ ਕਰ ਦਿੰਦਾ ਹੈ। ਸੰਤ ਫਤਿਹ ਸਿੰਘ ਦੀ ਇਹ ਚਲਾਕੀ ਵੇਖ ਕੇ ਸਾਰੇ ਸਿੱਖਾਂ ਨੂੰ ਹੀ ਬੜੀ ਠੇਸ ਪਹੁੰਚੀ ਸੀ। ਜਦੋਂ ਇਹ ਸਾਰਾ ਕੁਝ ਵਾਪਰ ਰਿਹਾ ਸੀ ਤਾਂ ਇਸ ਪੂਰੇ ਵਰਤਾਰੇ ਨੂੰ ਬੜੇ ਨੇੜੇ ਤੋਂ ਵੇਖ ਰਿਹਾ ਸੀ ਇੱਕ ਬਹਾਦਰਪੁਰ ਦਾ ਗ੍ਰੰਥੀ ਸਿੰਘ ਭਾਈ ਨੰਦ ਸਿੰਘ, ਜੋ ਪਿੱਛੋਂ ਦੱਖਣ ਦਾ ਰਹਿਣ ਵਾਲਾ ਸੀ ਤੇ ਸਿੱਖੀ ਇਤਿਹਾਸ ਅਤੇ ਸਿੱਖੀ ਰਹੁ ਰੀਤਾਂ ਤੋਂ ਪ੍ਰਭਾਵਿਤ ਹੋ ਕੇ ਹਿੰਦੂ ਤੋਂ ਸਿੱਖ ਬਣਿਆ ਸੀ। ਭਾਈ ਨੰਦ ਸਿੰਘ ਨੇ ਲੀਡਰਾਂ ਵਾਂਗੂ ਲੋਕ ਵਿਖਾਵੇ ਵਿੱਚ ਨਹੀਂ, ਬਲਕਿ ਦਿਲ ਤੋਂ ਸਿੱਖੀ ਧਰਮ ਅਪਣਾਇਆ ਸੀ। ਸੰਤ ਫਤਿਹ ਸਿੰਘ ਵੱਲੋਂ ਕੀਤੀ ਚਲਾਕੀ ਭਾਈ ਨੰਦ ਸਿੰਘ ਨੂੰ ਰਾਸ ਨਹੀਂ ਸੀ ਆ ਰਹੀ। ਉਸ ਮੁਤਾਬਕ ਇਹਨਾਂ ਆਗੂਆਂ ਵੱਲੋਂ ਸ੍ਰੀ ਅਕਾਲ ਤਖਤ ਸਾਹਿਬ ਤੇ ਕੀਤੀ ਅਰਦਾਸ ਕਿ ਜੇ ਸਰਕਾਰ ਨੇ ਸਾਡੀਆਂ ਮੰਗਾਂ ਨਾ ਮੰਨੀਆਂ ਤਾਂ ਅਸੀਂ ਸੜ ਕੇ ਮਰ ਜਾਵਾਂਗੇ, ਇਹ ਅਰਦਾਸ ਦੂਜੇ ਧਰਮਾਂ ਦੇ ਲੋਕਾਂ ਲਈ ਮਹਿਜ਼ ਇੱਕ ਟਿੱਚਰ ਦਾ ਸਬੱਬ ਬਣ ਕੇ ਰਹਿ ਜਾਵੇਗੀ। ਅਸੀਂ ਸ੍ਰੀ ਅਕਾਲ ਤਖਤ ਸਾਹਿਬ ਤੇ ਕੀਤੀ ਅਰਦਾਸ ਤੋਂ ਕਿਵੇਂ ਪਿੱਛੇ ਹਟ ਸਕਦੇ ਹਾਂ? ਸੋ ਭਾਈ ਨੰਦ ਸਿੰਘ ਅਖੌਤੀ ਪੰਥਕ ਆਗੂਆਂ ਵੱਲੋਂ ਕੌਮ ਦੇ ਮੱਥੇ ਤੇ ਲਾਏ ਇਸ ਦਾਗ ਨੂੰ ਧੋਣ ਦਾ ਫੈਸਲਾ ਕਰਦਾ ਹੈ। ਭਾਈ ਨੰਦ ਸਿੰਘ ਵੱਲੋਂ ਤੇਰਾਂ ਅਪ੍ਰੈਲ ਉੱਨੀ ਸੌ ਸਤਾਹਠ ਦਾ ਵਿਸਾਖੀ ਵਾਲਾ ਦਿਨ ਚੁਣਿਆ ਗਿਆ। ਉਹਨਾਂ ਸੰਤ ਫਤਿਹ ਸਿੰਘ ਤੇ ਅਕਾਲੀ ਦਲ ਦੇ ਦਫ਼ਤਰਾਂ ਨੂੰ ਲਾਹਨਤਾਂ ਭਰੀਆਂ ਕਈ ਚਿੱਠੀਆਂ ਵੀ ਪਾਈਆਂ ਤੇ ਆਪਣੀ ਇੱਕ ਮਨੋਕਾਮਨਾ ਵੀ ਜ਼ਾਹਿਰ ਕੀਤੀ, ਪਰ ਕਿਸੇ ਵੱਲੋਂ ਵੀ ਇਸ ਦਾ ਜਵਾਬ ਨਾ ਦਿੱਤਾ ਗਿਆ। ਆਖਰਕਾਰ ਫਿਰ ਗੁਰੂ ਤੇ ਭਰੋਸਾ ਰੱਖਣ ਵਾਲਾ ਇਹ ਅਣਖੀ ਸਿੰਘ ਬਾਰਾਂ ਤਰੀਕ ਨੂੰ ਆਪਣੇ ਹੱਥੀਂ ਖੁੰਡ ਇਕੱਠੇ ਕਰਕੇ ਇੱਕ ਚਿਖਾ ਤਿਆਰ ਕਰਦਾ ਹੈ ਤੇ ਅਗਲੇ ਦਿਨ ਤੇਰਾਂ ਅਪ੍ਰੈਲ ਨੂੰ ਅੰਮ੍ਰਿਤ ਵੇਲੇ ਉੱਠ ਇਸ਼ਨਾਨ ਕਰਦਾ ਹੈ ਤੇ ਫਿਰ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਕਰਕੇ ਪੰਜ ਬਾਣੀਆਂ ਦਾ ਨਿਤਨੇਮ ਕਰ ਅਰਦਾਸ ਕਰਦਾ ਹੈ ਤੇ ਫਿਰ ਹੁਕਮਨਾਮਾ ਲੈ ਕੇ ਆਪਣੇ ਇਕੱਠੇ ਕੀਤੇ ਲੱਕੜੀ ਦੇ ਖੁੰਡਾਂ ਉੱਤੇ ਬੈਠ ਗਿਆ ਤੇ ਆਪਣੇ ਉੱਤੇ ਪੈਟਰੋਲ ਛਿੜਕ ਲਿਆ ਤੇ ਅਖੀਰ ਗੁਰਬਾਣੀ ਦਾ ਜਾਪ ਕਰਦੇ ਇਸ ਸਿੰਘ ਨੇ ਸੀਖ ਬਾਲ ਕੇ ਆਪਣੇ ਆਪ ਨੂੰ ਹੀ ਅੱਗ ਲਗਾ ਲਈ। ਪਲਾਂ ਦੇ ਵਿੱਚ ਹੀ ਅੱਗ ਦੇ ਉੱਚੇ ਉੱਚੇ ਭਾਂਬੜ ਬਲ ਉੱਠੇ, ਪਰ ਇਹ ਗੁਰੂ ਦਾ ਸਿਦਕਵਾਨ ਸਿੱਖ ਅਡੋਲ ਬੈਠਾ ਰਿਹਾ ਤੇ ਅਖੀਰ ਅੱਗ ਵਿੱਚ ਸੜ ਕੇ ਸੁਆਹ ਹੋ ਕੇ ਜਾਮ ਏ ਸ਼ਹਾਦਤ ਪੀ ਗਿਆ। ਸ਼ਹੀਦ ਭਾਈ ਨੰਦ ਸਿੰਘ ਨੇ ਆਪਣੀ ਜਾਨ ਤਾਂ ਕੁਰਬਾਨ ਕਰ ਦਿੱਤੀ, ਪਰ ਸ੍ਰੀ ਅਕਾਲ ਤਖਤ ਸਾਹਿਬ ਤੇ ਕੀਤੀ ਅਰਦਾਸ ਨੂੰ ਝੂਠਾ ਨਾ ਪੈਣ ਦਿੱਤਾ। ਪਰ ਅੱਜ ਸਾਡੀ ਬਦਕਿਸਮਤੀ ਹੈ ਕਿ ਅਸੀਂ ਅਜਿਹੇ ਸ਼ਹੀਦਾਂ ਨੂੰ ਭੁੱਲੀ ਬੈਠੇ ਹਾਂ। ਅੱਜ ਸਾਡੀ ਕੌਮ ਨੂੰ ਭਾਈ ਨੰਦ ਸਿੰਘ ਵਰਗੇ ਮਰਜੀਵੜਿਆਂ ਦੀ ਲੋੜ ਹੈ ਤੇ ਸਾਨੂੰ ਲੋੜ ਹੈ ਅਜਿਹੇ ਸ਼ਹੀਦਾਂ ਨੂੰ ਚੇਤੇ ਰੱਖਣ ਦੀ ਤੇ ਆਪਣੀਆਂ ਆਉਣ ਵਾਲੀਆਂ ਨਸਲਾਂ ਨੂੰ ਦੱਸਣ ਦੀ ਕਿ ਅਸੀਂ ਅਜਿਹੇ ਸ਼ਹੀਦ ਸਿੰਘਾਂ ਦੇ ਵਾਰਸ ਹਾਂ, ਜਿਨ੍ਹਾਂ ਨੇ ਸ੍ਰੀ ਅਕਾਲ ਤਖਤ ਸਾਹਿਬ ਉੱਪਰ ਹੋਈ ਅਰਦਾਸ ਦੀ ਮਰਿਆਦਾ ਬਹਾਲ ਰੱਖਣ ਲਈ ਆਪਣੀ ਜਾਨ ਹੀ ਕੌਮ ਉੱਤੇ ਵਾਰ ਦਿੱਤੀ।
ਅੱਜ ਕੌਮ ਵਿੱਚ ਬਹੁਤਾਤ ਉਹ ਆਗੂ ਹਨ ਜੋ ਸੰਤ ਫਤਿਹ ਸਿੰਘ ਵਰਗਿਆਂ ਨੂੰ ਆਪਣਾ ਆਦਰਸ਼ ਮੰਨ ਰਹੇ ਹਨ। ਸੋ ਦੋਸਤੋ, ਇਹ ਸੀ ਭਾਈ ਨੰਦ ਸਿੰਘ ਦੀ ਸ਼ਹੀਦੀ ਦੀ ਦਾਸਤਾਨ। ਵੀਡੀਓ ਅਖੀਰ ਤੱਕ ਦੇਖਣ ਲਈ ਤੁਹਾਡਾ ਸਭ ਦਾ ਧੰਨਵਾਦ। ਇਸ ਵੀਡੀਓ ਸੰਬੰਧੀ ਆਪਣੇ ਵਿਚਾਰ ਕਮੈਂਟਾਂ ਵਿੱਚ ਜ਼ਰੂਰ ਸਾਂਝੇ ਕਰਿਓ ਤੇ ਇਸੇ ਤਰ੍ਹਾਂ ਦੀਆਂ ਹੋਰ ਵੀਡੀਓ ਦੇਖਣ ਲਈ ਕਿਰਪਾ ਕਰਕੇ ਬਰੀਫ punjab ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।